ਹਸਪਤਾਲ ਦੇ ਅੰਦਰ ਕੰਮ ਕਰਨ ਵਾਲੀ ਇੱਕ ਅਜਿਹੀ ਮਹਿਲਾ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਲਿੰਗ ਟੈਸਟ ਕਰਵਾਉਣ ਦੇ ਨਾਂ ਤੇ ਲੋਕਾਂ ਤੋਂ ਮੋਟੇ ਪੈਸੇ ਠੱਗਦੀ ਸੀ, ਲੋਕਾਂ ਨੂੰ ਬੇਵਕੂਫ ਬਣਾਉਂਦੀ ਸੀ ਤੇ ਗਰਭ ਦੇ ਵਿੱਚ ਮੁੰਡਾ ਹੈ ਜਾਂ ਕੁੜੀ, ਇਸ ਦਾ ਪਤਾ ਲਗਾ ਕੇ ਦੱਸਦੀ ਸੀ। ਤਾਂ ਪੁਲਿਸ ਦੇ ਵੱਲੋਂ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵੱਡੇ ਪਲਾਨ ਦੇ ਤਹਿਤ ਇਸ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਹਸਪਤਾਲ ਦੇ ਅੰਦਰ ਅਜਿਹਾ ਧੰਦਾ ਚੱਲ ਰਿਹਾ ਹੈ, ਲਿੰਗ ਟੈਸਟ ਦਾ ਧੰਦਾ ਚੱਲ ਰਿਹਾ ਹੈ, ਬੱਚਿਆਂ ਦੇ ਲਿੰਗ ਟੈਸਟ ਕੀਤੇ ਜਾਂਦੇ ਨੇ, ਕੁੱਖਾਂ ਦੇ ਵਿੱਚ ਮੁੰਡਾ ਹੈ ਜਾਂ ਕੁੜੀ, ਇਸ ਦਾ ਪਤਾ ਲਗਾ ਕੇ ਦੱਸਿਆ ਜਾਂਦਾ ਹੈ। ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਤੇ ਪੁਲਿਸ ਦੇ ਵੱਲੋਂ ਇੱਕ ਫਰਜ਼ੀ ਗ੍ਰਾਹਕ ਜਿਹੜਾ ਬਣਾ ਕੇ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ। ਲਗਭਗ ਸੌਦਾ ਤੈਅ ਹੋ ਜਾਂਦਾ ਹੈ, ਅੱਧੇ ਪੈਸੇ ਲੈ ਲਏ ਜਾਂਦੇ ਨੇ ਤੇ ਅੱਧੇ ਪੈਸੇ ਟੈਸਟ ਦੀ ਰਿਪੋਰਟ ਆਉਣ ਤੋਂ ਬਾਅਦ ਲੈਣ ਦੀ ਗੱਲ ਜਿਹੜੀ ਹੈ ਇਸ ਬੀਬੀ ਦੇ ਵੱਲੋਂ ਕਹੀ ਜਾਂਦੀ ਹੈ, ਜਿਸ ਨੂੰ ਪੁਲਿਸ ਨੇ ਹੁਣ ਅਰੈਸਟ ਕੀਤਾ ਹੈ। ਤਾਂ ਅੱਧੇ ਪੈਸੇ ਲੈ ਕੇ ਜਦੋਂ ਉਸ ਨੂੰ ਟੈਸਟ ਕਰਵਾਉਣ ਦੇ ਲਈ ਕਮਰੇ ਦੇ ਵਿੱਚ, ਅਲਟਰਾਸਾਊਂਡ ਕਰਵਾਉਣ ਦੇ ਲਈ ਕਮਰੇ ਦੇ ਵਿੱਚ ਭੇਜਦੀ ਹੈ, ਤਾਂ ਇੰਨੇ ਦੇ ਵਿੱਚ ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਛਾਪਾ ਮਾਰ ਦਿੱਤਾ ਜਾਂਦਾ ਹੈ। ਇਹ ਦੇਖ ਕੇ, ਅਫਸਰਾਂ ਨੂੰ ਦੇਖ ਕੇ ਜਿਹੜੀ ਮਹਿਲਾ ਸੀ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ, ਉਹ ਹੱਕੀ ਬੱਕੀ ਰਹਿ ਜਾਂਦੀ ਹੈ ਤੇ ਭੱਜੀ ਭੱਜੀ ਬਾਥਰੂਮ ਦੇ ਵਿੱਚ ਜਾਂਦੀ ਹੈ। ਜੋ ਉਸਨੇ ਪੈਸੇ ਉਸ ਫਰਜ਼ੀ ਗ੍ਰਾਹਕ ਤੋਂ ਲਏ ਹੁੰਦੇ ਨੇ ਟੈਸਟ ਕਰਵਾਉਣ ਦੇ ਨਾਮ ਤੇ, ਫਟਾਫਟ ਉਹਨਾਂ ਨੂੰ ਜਾ ਕੇ ਫਲਸ਼ ਕਰ ਦਿੰਦੀ ਹੈ। ਜਿਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਪੁਲਿਸ ਦੇ ਨਾਲ ਰਲ ਕੇ ਸੀਵਰੇਜ ਦਾ ਢੱਕਣ ਚੁੱਕਿਆ ਜਾਂਦਾ ਹੈ ਤੇ ਪੈਸੇ ਬਾਹਰ ਕੱਢੇ ਜਾਂਦੇ ਨੇ। ਪੈਸੇ ਵੀ ਰਿਕਵਰ ਕਰਕੇ ਇਸ ਮਹਿਲਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਹਰਿਆਣਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿੱਥੇ ਹਸਪਤਾਲ ਦੇ ਅੰਦਰ ਜਿਹੜਾ ਇਹ ਬੜਾ ਸ਼ਰਮਨਾਕ ਧੰਦਾ ਚੱਲ ਰਿਹਾ ਸੀ। ਬੱਚਿਆਂ ਕੁੱਖਾਂ ਦੇ ਵਿੱਚ ਮੁੰਡਾ ਹੈ ਜਾਂ ਕੁੜੀ, ਇਸ ਦੇ ਟੈਸਟ ਕਰਵਾਏ ਜਾਂਦੇ ਸੀ ਤੇ ਫਿਰ ਇਸ ਦੇ ਨਾਮ ਤੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ, ਮੋਟੇ ਪੈਸੇ ਜਿਹੜੇ ਨੇ ਉਹਨਾਂ ਤੋਂ ਐਂਠੇ ਜਾ ਰਹੇ ਸੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਬਹੁਤ ਹੀ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਅਜਿਹੀ ਮਹਿਲਾ ਨੂੰ ਕਾਬੂ ਕੀਤਾ ਗਿਆ ਹੈ ਜੋ ਹਸਪਤਾਲ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾ ਕੇ ਮੋਟੇ ਪੈਸੇ ਠੱਗਦੀ ਸੀ। ਪੁਲਿਸ ਨੂੰ ਦੇਖ ਕੇ, ਅਫਸਰਾਂ ਨੂੰ ਦੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ, ਭੱਜੀ ਭੱਜੀ ਪੈਸੇ ਜਿਹੜੇ ਲੈਂਦੀ ਹੈ ਉਹ ਫਲਸ਼ ਕਰ ਦਿੰਦੀ ਹੈ, ਫਲਸ਼ ਕਰ ਦਿੰਦੀ ਹੈ ਬਾਥਰੂਮ ਦੇ ਵਿੱਚ ਜਾ ਕੇ। ਹਾਲਾਂਕਿ ਪੁਲਿਸ ਦੇ ਵੱਲੋਂ ਸੀਵਰੇਜ ਦਾ ਢੱਕਣ ਚੁੱਕ ਕੇ ਸਾਰੇ ਪੈਸੇ ਜਿਹੜੇ ਨੇ ਰਿਕਵਰ ਵੀ ਕੀਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਯਮੁਨਾ ਨਗਰ ਤੋਂ ਜਿਹੜੀਆਂ ਤਸਵੀਰਾਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਯਮੁਨਾ ਨਗਰ ਦੇ ਚੈਰੀਟੇਬਲ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਸਿਹਤ ਵਿਭਾਗ ਦੀ ਟੀਮ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਦੇ ਦੌਰਾਨ ਜਿਹੜਾ ਇਹ ਫਰਜ਼ੀ ਟੈਸਟ ਕਰਨ ਵਾਲੀ ਇੱਕ ਬੀਬੀ ਨੂੰ ਗ੍ਰਿਫਤਾਰ ਕੀਤਾ ਗਿਆ।